ਮਿੱਤਰੋ, ਮਾਮੀ ਨੂੰ ਪੁੱਛਦੇ ਆ ਵੀ ਅੱਜ ਦੀਆਂ ਜੋ ਨੂੰਹਾਂ ਆ ਤੇ ਉਹਨਾਂ ਬਾਰੇ ਮਾਮੀ ਕੀ ਕਹਿ ਰਹੀ ਆ, ਸੁਣਦੇ ਆ। ਦੱਸੋ ਮਾਮੀ, ਅੱਜ ਦੀਆਂ ਨੂੰਹਾਂ ਜਿਹੜੀਆਂ ਹੈਗੀਆਂ ਉਹਨਾਂ ਬਾਰੇ ਤੂੰ ਕੀ ਗੱਲ ਕਹਿਣਾ ਚਾਹੁੰਦੀ ਆ?
ਮੈਂ ਤਾਂ ਕੁਛ ਨਹੀਂ ਪਤਾ।
ਨਹੀਂ ਨਹੀਂ, ਦੱਸ ਤਾਂ ਸਹੀ ਵੀ ਚਾਹੀਦਾ ਵੀ ਆ। ਜੋ ਹੁਣ ਪੁਰਾਣੇ ਬਜ਼ੁਰਗ ਆ ਤੁਸੀਂ ਵੀ ਪੁਰਾਣੇ ਇੱਜ਼ਤਾਂ ਕਰਦੇ ਸੀਗੇ ਤੇ ਅੱਜ ਕੱਲ੍ਹ ਵੀ ਇੱਜ਼ਤਾਂ ਹੁੰਦੀਆਂ ਤੇ ਪਰ ਸੌ ਦੇ ਵਿੱਚੋਂ ਬਹੁਤ ਘੱਟ ਨੇ। ਤੇ ਦ- ਦੱਸ ਕੀ ਕਹਿਣਾ ਚਾਹੁੰਦੀ ਹੈ?
ਮੈਂ ਤਾਂ ਪਤਾ ਕੁਛ ਛੱਡ ਝਗੜਾ।
ਦੱਸ ਤਾਂ ਸਹੀ। ਉਹ ਕੁਛ ਨਹੀਂ ਹੁੰਦਾ, ਕੁਛ ਪਤਾ ਵੀ ਦੁਨੀਆ ਨੂੰ ਕੁਛ ਸਿੱਖਿਆ ਮਿਲਣੀ ਚਾਹੀਦੀ ਆ ਮਾੜੀ ਮੋਟੀ। ਦੱਸ ਕੀ ਕਹਿਣਾ ਚਾਹੁੰਦੀ ਹੈ ਵੀ ਕੀ ਬਜ਼ੁਰਗਾਂ ਦੀ ਸਲਾਹ ਜਿਹੜੀ ਹੁੰਦੀ ਹੈ ਨਾ ਕਿਸੇ ਦੇ ਕੰਨ 'ਚ ਪੈ ਜਾਂਦੀ। ਜੇ ਦਸ ਜੇ ਮਤਲਬ ਕਿ ਸੌ ਜਣਾ ਸੁਣੂਗਾ ਤੇ ਉਹਦੇ ਵਿੱਚੋਂ ਦਸਾਂ ਤੇ ਤਾਂ ਅਸਰ ਹੋਊਗਾ ਹੀ।
ਛੱਡ ਝਗੜਾ।
ਦੱਸ ਤਾਂ ਸਹੀ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈਗਾ ਗਾ ਬਹੁਤ ਭਿਆਨਕ ਚੱਲ ਰਿਹਾ ਹੈਗਾ ਵੀ ਕਿਸੇ ਦੀ ਕੋਈ ਇੱਜ਼ਤ ਨਹੀਂ ਰਹਿ ਗਈ ਗੀ, ਹਨਾ?
ਨਹੀਂ ਰਹੀ।
ਵੀ ਕੀ ਕਹਿਣਾ ਚਾਹੁੰਦੀ ਹੈ ਤੂੰ?
ਸਿਆਣਪਾਂ ਪੁੱਤ ਬਜ਼ੁਰਗਾਂ ਦੀਆਂ ਕੋਈ ਤਾਂ ਸਮਝ ਲੈਂਦੀ ਹੈ ਹਨਾ, ਤੇ ਕੋਈ ਨਹੀਂ ਸਮਝਦੀ।
ਹੂੰ ਹੂੰ
ਫਿਰ ਜਿੱਥੇ ਸੱਸ ਵਰਤਦੀ ਉੱਥੇ ਨੂੰਹਾਂ ਨਹੀਂ ਵਰਤਦੀਆਂ।
ਹੂੰ
ਉਹਦੇ ਉੱਥੇ ਕਹਿੰਦੀਆਂ ਅਸੀਂ ਆਪ ਵਰਤਾਂਗੇ, ਇਹਨਾਂ ਨੂੰ ਵਰਤਣ ਦਾ ਨਹੀਂ ਚੱਜ, ਹਨਾ?
ਹੂੰ ਹੂੰ ਹੂੰ
ਵੀ ਅਸੀਂ ਦੂਜਾ ਆਪ ਵਰਤਾਂਗੇ ਤੇ ਖੜੇ ਇਹਨਾਂ ਨੂੰ ਚੱਜ ਨਹੀਂ।
ਹੂੰ
ਤੇ ਕੀ ਪਤਾ ਉਦੋਂ ਪਹਿਲਾਂ ਕਿੰਨਾ ਕੁ ਅਗਲਾ ਵਰਤ ਵਰਤ ਕੇ ਛੱਡਿਆ ਹੁੰਦਾ ਹਨਾ।
ਹੂੰ
ਪੁੱਤ ਬਸ ਆਈ ਆ।
ਵੀ ਮੇਨ ਗੱਲ ਇਹ ਹੈਗੀ ਆ ਵੀ ਆਪਦਿਆਂ ਦੇ ਨਾਲ ਜ਼ਿਆਦਾ ਕੰਟੈਕਟ ਰੱਖੋ ਤੇ ਦੂਸਰਿਆਂ ਦੇ ਨਾਲ ਵੀ ਰੱਖੋ, ਪਰ ਓਨਾ ਨੀਗਾ ਵੀ ਆਪਣੇ ਆਪ ਦਿਆਂ ਨੂੰ ਜ਼ਿਆਦਾ ਸਮਝੋ, ਵੀ ਜਿਹੜੇ ਦੂਸਰੇ ਹੈਗੇ ਉਹਨਾਂ ਨੂੰ ਘੱਟ, ਮਤਲਬ ਕਿ ਸਮਝਣਾ ਤਾਂ ਜ਼ਰੂਰੀ ਆ, ਹਰ ਇੱਕ ਨੂੰ ਸਮਝਣਾ ਚਾਹੀਦਾ, ਪਰ ਵੀ ਆਪਦੇ ਮਾਂ ਪਿਓ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਨਾ।
ਨਾਲ ਰੱਖੋ। ਹਾਂ ਹਾਂ, ਚਾਹੀਦਾ ਚਾਹੀਦਾ ਚਾਹੀਦਾ, ਜ਼ਰੂਰੀ ਜ਼ਰੂਰੀ।
ਆਪਦੇ ਸੱਸ ਨੂੰ, ਸਹੁਰੇ ਨੂੰ, ਆਪਦੇ ਘਰਦਿਆਂ ਨੂੰ, ਆਪਦੇ ਘਰ ਵਾਲਿਆਂ ਨੂੰ ਵੀ ਬਾਹਰ ਨਹੀਂ ਧਿਆਨ ਦੇਣਾ ਚਾਹੀਦਾ।
ਹਾਂ, ਘਰਦਿਆਂ ਨੂੰ, ਘਰ ਵਾਲੇ ਨੂੰ। ਹਾਂ, ਬਾਹਰ ਨਹੀਂ।
ਠੀਕ, ਸਿਆਣੀ ਗੱਲ ਕੀਤੀ ਆ ਮਾਮੀ ਨੇ ਤੇ ਗਾਂਹ ਤੁਸੀਂ ਵੀ ਰਾਏ ਦੇ ਸਕਦੇ ਹੋ ਬਈ।